ਹਾਂਜੀ ਮੇਰੇ ਵੀਰੋ, ਤੇ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਰੱਬ ਅੱਜ ਤੇਰਾ ਕਮਾਲ ਹੋ ਗਈ। ਪਹਿਲੀ ਗੱਲ ਤਾਂ ਵਧਾਈਆਂ, ਇੰਨੀ ਸੁਨੇਹਾ ਨਹੀਂ ਉੱਠਦੇ ਹੁੰਦੇ। ਅੱਜ ਤਾਂ ਇੰਨੀ ਸੁਨੇਹਾ ਉੱਠ ਕੇ ਵੀ ਵੇਖੋ ਇਧਰ। ਤੇ ਕਬੂਤਰ ਕੱਢਦੇ ਆ ਚੱਲ ਕੇ ਆਪਣੇ, ਹਨਾ। ਵੈਸੇ ਮਨਪ੍ਰੀਤ ਵੀ ਹੈਗਾ, ਹੁਣ ਬਸ ਸੁਨੇਹਾ ਹੀ ਉੱਠਣਾ ਪਿਆ ਕਰੂ ਆਪਾਂ ਨੂੰ। ਤੇ ਬਾਰੀਆਂ ਬੂਰੀਆਂ ਆ ਗਈਆਂ ਨੇੜੇ ਹੁਣ। ਤੇ ਉਹ ਗੱਲਾਂ ਗਈਆਂ, 9 ਵਜੇ ਉੱਠ ਪਏ, 10 ਵਜੇ ਉੱਠ ਪਏ, ਹਨਾ। ਤੇ ਚੱਲੋ ਫਿਰ ਚੱਲਦੇ ਹਾਂ ਤੇ ਚੱਲ ਕੇ ਮਤਲਬ ਉਠਾਈਏ ਉਹਨੂੰ ਤੇ ਕੱਢੀਏ ਆਪਣੀ ਹਰੀ ਹੁਰੀ ਟੌਰੀ ਵਾਲੀਆਂ। ਤੇ ਅੱਜ ਦੂਜੇ ਬੱਚੇ ਬੁੱਚੇ ਨਵੇਂ ਕੱਢਣੇ ਹੈਗੇ। ਤੇ ਚਲੋ ਫਿਰ ਚੱਲਦੇ ਆਂਗੇ। ਲਓ ਜੀ, ਆ ਗਏ। ਤੇ ਹਜੇ ਤੱਕ ਮਤਲਬ ਛੱਡੇ ਨਹੀਂ ਮੁੰਡਿਆਂ ਨੇ ਕਿਸੇ ਨੇ ਵੀ। ਹਾਂ ਤਾਂ ਇੱਧਰ ਗੋਸ਼ੇ ਦੇ ਉੱਡਦੇ ਆ ਤੇ ਇੱਧਰ ਤਾਂ ਫਿਰ ਲਾਈਟਾਂ ਹੀ ਚੱਲੀ ਜਾਂਦੀਆਂ। ਚਲੋ, ਅੱਜ ਸੰਦੇਹਾ ਛੱਡਣੀਆਂ ਕਬੂਤਰੀਆਂ ਆਪਣੀਆਂ। ਜੇ ਉੱਠਿਆ ਤਾਂ ਹਜੇ ਤੱਕ ਉੱਠਿਆ ਨਹੀਂ, ਮੈਨੂੰ ਪਤਾ ਹੀ ਆ, ਲਾਈਟਾਂ ਚੱਲੀ ਜਾਂਦੀਆਂ। ਤੇ ਚੱਲੋ ਫਿਰ ਬਾਬਿਓ, ਚੱਲੋ ਚੱਲੋ। ਖੁੱਲੀ ਆ ਬਾਰੀ ਬੂਰੀ? ਨਹੀਂ ਹੈ ਤਾਂ ਚੋਬਰ ਸੁੱਤਾ ਪਿਆ। ਚਲੋ ਬਾਹਰ ਬੂਰ ਖੋਲੀਏ ਤੇ ਕਰਦੇ ਆ। ਲਓ ਜੀ, ਤੇ ਲਾਈਟਾਂ ਚੱਲੀ ਜਾਂਦੀਆਂ ਤੇ ਛੱਡੀ ਪਕਣੀ ਬਈ ਤੇ ਮਨਪ੍ਰੀਤ ਨੂੰ ਉਠਾਈਏ ਚੱਲ ਕੇ ਤੇ ਆਪਣੀ ਦੋ ਕਬੂਤਰੀਆਂ ਕੱਢ ਕੇ ਬਾਹਰ, ਤਾਂ ਬਾਬੇ ਵਾਲੀ ਤੇ ਦੂਜੀ ਟੌਰੀ ਵਾਲੀ। ਮੇਰੇ ਵੀਰੋ, ਤੇ ਆ ਗਏ ਸੀ ਇੱਥੇ ਆਪਾਂ ਤੇ ਮਨਪ੍ਰੀਤ ਕਬੂਤਰ ਕਬਾਤਰ ਛੱਡ ਤੇ ਵੀਡੀਓ ਲੇਟ ਹੀ ਬਣਾਈ ਹੈਗੀ। ਤੇ ਆਪਣੀ ਟੌਰੀ ਵਾਲੀ ਤੇ ਬਾਬੇ ਵਾਲੀ ਢਿੱਡ ਵਾਲੀ ਪੱਠੀ ਛੱਡਤੀ ਹੈ ਨਾ। ਤੇ ਅੱਜ ਆਪਾਂ ਕੰਮ ਕਰਨਾ ਬਈ, ਇੱਕ ਤਾਂ ਆਪਣੀ ਜਿਹੜੀ ਆ ਮੱਕੀ ਪਈ ਆ ਨਾ, ਮੱਕੀ ਕੀ ਨਾ ਵੀ ਜਿਹੜੀ ਚਾਰ ਵੀ ਗਲਤ ਹੋ ਗਿਆ, ਸੌਰੀ। ਤੇ ਆਪਣੀ ਜਿਹੜੀ ਖੁਰਾਕ ਪਈ ਆ ਨਾ, ਖੁਰਾਕ 'ਚ ਬਣ ਗਈ ਬਈ ਫੰਗਸ, ਠੀਕ ਆ, ਵੀ ਹੋਰ ਹੀ ਹਿਸਾਬ ਦੇ ਰੇਤਾ ਮਿੱਟੀ ਜਿਹਾ ਬਣਨ ਲੱਗ ਗਿਆ। ਤੇ ਇਹਨੂੰ ਅੱਜ ਦੁਬਾਰੇ ਫੇਰ ਆਪਾਂ ਧੋਣਾ ਗਾ, ਠੀਕ ਆ। ਖੁਰਾਕ ਨੂੰ ਜਿੰਨੀ ਕੁ ਰਹਿ ਗਈ ਆਪਣੇ ਕੋਲੇ, ਵੀ 20-25 ਦਿਨਾਂ ਦੀ ਰਹਿ ਗਈ ਖੁਰਾਕ ਆਪਣੇ ਕੋਲ ਸਾਰੀ। ਤੇ ਇਹਨੂੰ ਧੋ ਕੇ ਵਧੀਆ ਧੁੱਪੇ ਸੁੱਕਣੇ ਸਾਕਣੇ ਪਾਉਣੀ ਆਪਾਂ ਇਹ। ਤੇ ਆ ਮੁੰਡਾ ਵੀ ਉਹਨੂੰ ਆ ਜਾਊਗਾ। ਤੇ ਕੇਰਾਂ ਮਨਪ੍ਰੀਤ ਗਿਆ ਖੇਤ ਨੀਰਾ ਨੂਰਾ ਲੈਣ, ਹਨਾ। ਤੇ ਉੱਥੇ ਬਾਹਰ ਧੋਵਾਂਗੇ। ਸਾਰਾ ਸਮਾਨ ਦੇ ਗਿਆ ਸਾਨੂੰ, ਬੱਠਲ, ਬਾਲਟੀਆਂ, ਪੱਲੀਆਂ ਪੁੱਲੀਆਂ, ਹਨਾ, ਵੀ ਇੱਥੇ ਧੋ ਲਿਓ ਕਹਿੰਦਾ। ਤੇ ਬਾਕੀ ਬਾਬੇ ਕਰਦੇ ਆਂ ਆਪਾਂ, ਕੋਈ ਨਹੀਂ, ਘਰੇ ਰੋਟੀ ਰੂਟੀ ਖਾ ਕੇ ਆਉਣੇ ਕੇਰਾਂ ਤੇ ਫੇਰ ਚੱਲਦੇ ਆਂ ਆਪਾਂ, ਫੇਰ ਦੁਬਾਰੇ ਆਵਾਂਗੇ, ਫੇਰ ਕਰਾਂਗੇ ਅੱਗੇ ਹਨਾ ਲੋਟ ਕੰਮ ਤੇ ਕਰਦੇ ਆਂ ਕੋਈ ਨਹੀਂ। ਤੇ ਸਮਾਨ ਲਿਆਂਦਾ ਬਸ ਸਾਰਾ, ਬੱਠਲ ਹੋ ਗਿਆ ਆਪਣਾ ਤੇ ਹਜੇ ਘਰੇ ਗਏ ਨਹੀਂ, ਪੱਲੀ ਪਈ ਥੱਲੇ ਆ। ਤੇ ਆ ਲਿਆਂਦਾ ਬਰੀਕ ਛਾਲਣਾ, ਜਮਾ ਬਰੀਕ ਆ, ਕੁਛ ਨਾ ਸਰੋਂ ਨਾ ਕੁਛ ਨੀ ਨਿਕਲ ਜਮਾ। ਵੇਖੋ ਇਧਰ, ਜਮਾ ਬਰੀਕ ਛਾਲਣਾ, ਉਹ ਤਾਂ ਮੋਟਾ ਪਰਲਾ ਦਾ ਵੇਖ ਲਓ। ਤੇ ਇਧਰ ਇਹਦੇ ਵੇਖੋ, ਜਮਾ ਬਰੀਕ ਛਾਲਣਾ। ਹੁਣ ਭੱਜ ਕੇ ਰੋਟੀ ਰੂਟੀ ਖਾਈ ਕੇ ਨਾ ਤੇ ਆ ਕੇ ਕੰਮ ਕਰਦੇ ਸ਼ੁਰੂ ਆਪਣਾ ਨਵਾਂ। ਤੇ ਕਰਦੇ ਹਾਂ ਖੁਰਾਕ ਧੋਣ ਦੀ ਤਿਆਰੀ। ਤੇ ਤੂੰ ਕਦੇ ਚੱਕ ਲਈ ਤੇ ਭੈਣ ਵਾਲੇ ਯਾਰਾਂ ਦਾ ਮੇਰਾ ਸਾਲਿਆਂ ਨੂੰ ਉਹੀ ਕਰਾਂ ਦੇ ਜਵਾਕ। ਡਰਮ ਲੈ ਕਿੱਥੇ ਆਪਣੇ ਦੂਜੇ ਢੱਕਣ ਦਾ, ਢੱਕਣ ਵੀ ਲੈ ਚੱਲੀਏ ਤੇ ਚੱਲ ਕੇ ਧੋਈਏ ਫਿਰ ਨਾ ਮੁੰਡਿਆ, ਚੱਲ ਫਿਰ।
ਹੁਣ ਦੱਸ ਕਿਵੇਂ ਕਰੀਏ ਚਾਚੂ ਜੀ?
ਸਹੀ ਤਾਂ ਪਈ ਆ।
ਇਹ ਯਾਰ ਅਸਲ ਵਿੱਚ ਤੂੰ ਆਹ ਕਿੰਨਾ ਗੰਦ ਪਿਆ ਤੇ ਆਹ ਦੇਖ ਕਿੰਨਾ, ਆਹ ਦੇਖ, ਇਹ ਚੀਜ਼ ਖਰਾਬ ਹੈ, ਕਬੂਤਰਾਂ ਵਾਸਤੇ ਸਹੀ ਨਹੀਂ ਹੈ। ਤੇ ਐਂ ਵੀ ਦੱਸ ਦੇ ਕਿਉਂ ਧੋਈ ਜਾਂਦੇ ਤੇ ਹੁਣ ਇਹ ਕਿਉਂ ਫੰਗਸ ਸੀ ਨਾ ਜਿਹੜੀ।
ਫੰਗਸ ਉਹ ਤਾਂ ਮੈਂ ਦੱਸਤਾ ਸਾਰੀ ਗੱਲਾਂ, ਸਾਰੀਆਂ ਗੱਲਾਂ ਬਾਤਾਂ ਉਹ ਪਹਿਲਾਂ ਹੀ ਦੱਸਤਾ ਜੀ ਮੈਂ।
ਦੱਸਤਾ ਸਾਰਾ ਕੁਝ ਪਹਿਲਾਂ ਹੀ ਦੱਸਤਾ।
ਤੇ ਹਾਂ।
ਫਿਰ ਤੂੰ ਐਂ ਕਰ ਜਾਂ ਤਾਂ ਇਹਦੇ ਚ ਪਾ ਲਓ ਪਾਣੀ ਤੇ ਇਹਦੇ ਚ ਪਾ ਕੇ ਇਹਨੂੰ ਐਂ ਕਰਕੇ ਧੋ ਦਿਆ ਕਰੋ, ਐਂ ਕਰਕੇ।
ਹਾਂ, ਵੀ ਸਮਝ ਗਿਆ।
ਹਾਂ, ਐਂ ਵੀ ਫੈਲਰੇ ਹੀ ਨਾ ਪਾਣੀ।
ਵੀ ਇਹ ਜੀ ਬਾਲਿਆ ਤੇ ਉਹ ਧੋ ਲਿਆ ਬਸ,
ਹਾਂ, ਭਾਵੇਂ ਇਹਦੇ ਚ ਪਾ ਕੇ ਐਂ ਵਿੱਚੋਂ ਚੱਕ ਚੱਕ ਕੇ ਧੋ ਲਿਓ, ਫਿਰ ਜੇ ਮਰਜ਼ੀ ਕਰ ਲਓ। ਵੀ ਕੁੱਲ ਮਿਲਾ ਕੇ ਨਤਾਰਨ ਵਾਲਾ ਕੰਮ ਜਿਹਾ ਹੈ ਨਹੀਂਗਾ, ਕਿਉਂਕਿ ਅਲਸੀ ਉਲਸੀ ਤੇ ਸਰੋਂ ਤਾਂ ਸਾਰੀ ਪਰਾਂ ਟੱਪ ਜੂਗੀ, ਪੱਲੇ ਰਹਿਣਗੇ ਆਪਣੇ ਕੋਲੇ ਛੋਲੇ।
ਜਾਂ ਕਰ ਬੱਠਲ ਭਰ ਲੈਣੇ ਕੱਲਾ ਪਾਣੀ ਤੇਰਾ, ਉਹ ਤਰੂਗੀ ਤਾਂ ਉਹ ਤਰੂਗੀ, ਉਹ ਤਰੂਗੀ, ਹਾਂ ਉਹ ਤਰੂਗੀ ਬਈ, ਕੋਈ ਸ਼ੱਕ ਨਹੀਂਗਾ।
ਸਹੀ ਹੈ ਕਿ ਨਹੀਂ? ਹਾਂ, ਤੇ ਬਾਕੀ ਦੇਖ ਲਓ ਜਿਵੇਂ ਲੋਟ ਲਾ ਦੋ ਉਵੇਂ।
ਬਸ ਠੀਕ ਆ, ਕਰਦੇ ਆ। ਲਓ ਮੇਰੇ ਵੀਰੋ, ਤੇ ਹੁਣ ਆਪਾਂ ਆਹ ਚੱਕ ਲਈਏ ਟੋਕਰਾ। ਟੋਕਰੇ ਬਿਨਾਂ ਤੇ ਜਾਲੀ ਬਿਨਾਂ ਨਹੀਂ ਬਣਦੀ ਸੀ ਗੱਲ, ਠੀਕ ਆ। ਤੇ ਜਾਲੀ ਮਨਪ੍ਰੀਤ ਘਰੋਂ ਲਿਆਇਆ ਤੇ ਇਹ ਚ ਪਾਈ ਜਾਵਾਂ ਧੋ ਧੋ ਕੇ ਆਪਣੀ ਖੁਰਾਕ, ਹਨਾ। ਤੇ ਬਸ ਚੱਲਦੇ ਆ ਬਾਹਰ ਹੁਣ ਤੇ ਕਰੀਏ ਸੈਟਅਪ ਤਿਆਰ, ਕਰੀਏ ਕੰਮ ਸਟਾਰਟ ਆਪਣਾ, ਬਾਹਰ ਬੂਰ ਭੇੜ ਦੇਣਾ। ਤੇ ਪਾਣੀ ਹੈਗਾ ਜਾਂ ਹੋਰ ਪਾਣੀ ਪਾਉਣਾ ਪਾਣੀ ਚ? ਕਰਤਾ ਕਲੀਅਰ ਸਾਰਾ ਆਪਣਾ ਖੁਰਾਕ ਵਾਲਾ ਕੰਮ, ਧੋਤੀ ਵਧੀਆ। ਤੇ ਆਹ ਗੰਦ ਪਹਿਲਾਂ ਨਿਕਲੇ, ਕਾਲਾ ਪਾਣੀ ਹੋ ਗਿਆ ਜਿਵੇਂ ਵੇਖੋ। ਤੇ ਪਾਣੀ ਮੁੰਡੇ ਬਾਲਟੀ ਦੋ ਦਿਨ ਭਰ ਲਿਆ ਹੋਰ, ਤੇ ਇੱਕ ਵਾਰੀ ਹੋਰ ਕੱਢ ਦਈਏ ਵੇਚ ਦੀ ਪਹਿਲੇ ਸੁੱਚਾ ਹੋ ਜੂ ਸਾਰਾ ਜੁਗਾੜ। ਤੇ ਭਰ ਲਿਆ ਬਾਲਟੀਆਂ ਦਵਾ ਦਵਾ। ਲੈ ਕਿਰਦਾ ਵਧੀਆ ਬਣ ਗਈ। ਇਹ ਵੀ ਗੰਦ ਬਹੁਤ ਹੈ। ਲਿਆ ਲਿਆ ਛੇਤੀ ਲਿਆ ਪਾਣੀ ਭਰ ਲਿਆ, ਲਿਆ ਕਰ ਪਾ ਪਾਣੀ, ਸਿੱਟ ਦੇ ਖੁੱਲਾ ਕਰਾਂ, ਬਾਹਰ ਨਾ ਚਿੱਕੜੋ ਚੰਗਾ ਉਸਾਣਾ ਪਈ। ਸਿੱਟ ਦੇ ਸਿੱਟ ਦੇ ਸਿੱਟ ਦੇ ਸਿੱਟ ਦੇ ਸਿੱਟ ਦੇ। ਹਾਂ ਓਕੇ ਜੀ, ਸਿੱਟੋ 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 ਜੀ, ਸਿੱਟੋ। ਪੱਲੀ ਪਰੇ ਕਰ ਦੇ ਪਹਿਲਾਂ, ਪੱਲੀ ਪਰੇ ਕਰਦੇ ਆ, ਸਿੱਟ ਦੇ, ਹੱਥ ਤੇ ਪਾ ਦੇ ਮੇਰੇ। ਲੈ ਬਈ ਓਕੇ ਆ ਜੀ ਉਸਤਾਦ, ਉਸਤਾਦ ਉਸਤਾਦ ਜੀ ਓਕੇ ਓਕੇ ਜੀ, ਓਕੇ ਜਮਾ।
ਆਇਆ ਆਇਆ ਹੈ। ਓਕੇ ਜੀ, ਮਹਾਰਾਜ ਚੇਲਾ ਜੀ, ਚੇਲਾ ਕਿਆ ਕਰੋ।
ਆ ਕੇ ਸੁੱਕਣੀ ਪਾ ਦਈਏ।
ਖੁਰਾਕ ਵੀਰੇ ਸੁੱਕਣੀ ਪਾ ਦਿੰਦੇ ਆ।
ਹਾਂ ਇੱਥੇ ਗੱਲਾਂ ਮਾਰੀ ਨੇ ਬੈਠੇ। ਆਇਆ ਮੁੰਡਿਆ, ਆਈ ਮਾੜਾ ਯਾਰ, ਖੁਰਾਕ ਸੁੱਕਣੀ ਪਾਈ ਹੈ ਭੈਣ ਨੇ, ਗੱਲਾਂ ਮਾਰੀ ਨੇ ਇੱਥੇ ਬੈਠੇ ਤੇ ਗੰਦ ਗੁੰਦ ਬਹੁਤ ਨਿਕਲਿਆ ਪਿਆ ਇੱਥੇ।
ਆ ਕੰਮ ਨਹੀਂ ਹੈਗਾ ਆਪਣਾ, ਪਵਾ ਦੂਗਾ
ਨਹੀਂ ਬਹੁਤ ਦੇਖ ਪਾਣੀ ਦੇਖ ਨਿਕਲਿਆ ਕਾਲਾ ਇਹ ਚ ਓਏ, ਹੈ ਓਏ ਪਾਣੀ ਵੀ ਕਿਵੇਂ ਕਾਲਾ ਨਿਕਲਿਆ ਚੋਂ।
ਪਾਣੀ
ਆ ਵੇਖ ਲੈ, ਆ ਵੇਖ
ਸੀ ਦਿਸ ਆ ਕਿੰਨਾ ਗੰਦ ਨਿਕਲਿਆ ਹੈ।
ਬਹੁਤ ਕਾਲਾ ਪਾਣੀ ਨਿਕਲ
ਤੇ ਇਹ ਨਾਲੇ ਧੋ ਕੇ ਸਾਰੀ ਸਾਫ਼ ਕਰਕੇ ਪਾਈ ਸੀ ਤੇ ਫਿਰ ਵੀ ਕਿੰਨਾ ਗੰਦ ਬਣ ਗਿਆ ਪਈ ਪਈ ਚ, ਹਨਾ।
ਆ। ਚਲੋ ਗਿੱਲੀ ਪਈ ਐ, ਐਂ ਕਰੇ ਪੱਲੀ ਝਾੜ ਕੇ ਵਿਛਾ ਪਹਿਲਾਂ ਮਾੜੀ ਜਿਹੀ ਹਿਲਾ ਕੇ,
ਝਾੜ ਲਓ
ਮਾੜੀ ਪੱਲੀ ਹੌਲੀ ਹੌਲੀ ਝਾੜੀ ਚੰਗਾ, ਹੌਲੀ ਜਿਹੀ ਝਾੜ ਲਾ।
ਹੈ।
ਠੀਕ ਹੈ ਜੀ।
ਲਿਆ ਐਂ ਕਰ ਲਾ, ਬਸ ਵਿਛਾ ਲਾ ਇਹਨੂੰ।
ਠੀਕ ਹੈ ਜੀ।
ਲੈ ਬਈ ਲਓ ਬਾਬਿਓ, ਤੇ ਹੁਣ ਕਰ ਉੱਤੇ ਪਾ ਲਈਏ ਇਹਨੂੰ ਤੇ ਤੁਹਾਨੂੰ ਦਿਖਾ ਦਿੰਦੇ ਫਿਰ ਆਪਾਂ। ਫਿਰ ਭੈਣੋ ਤੇ ਭਰਾਵੋ ਤੇ ਭੈਣੋ ਤੇ ਭਰਾਵੋ ਹੈ, ਲਓ ਵੀ ਕਰਤੀ ਪੱਧਰੇ, ਧੁੱਪੇ ਪਾਤੀ ਉਹਨੇ, ਜੋ ਸੁੱਕ ਗਈ ਤੇ ਫਿਰ ਇਹ ਚ ਪਾਵਾਂ, ਕੱਲ ਨੂੰ ਪਾਵਾਂ, ਅੱਜ ਤਾਂ ਸੁੱਕਦੀ ਵੀ ਨਹੀਂ ਹਨਾ ਇਹ। ਤੇ ਮੁੰਡਾ ਕੱਪੜਾ ਲੈ ਕੇ ਆਈ, ਆਹ ਡਰਮ ਵੀ ਸਾਫ਼ ਕਰ ਦਈਏ, ਪਰ ਇਹ ਚ ਵੀ ਮਤਲਬ ਪਾਊਡਰ ਪੂਡਰ ਜਿਹਾ ਬਹੁਤ ਬਣਿਆ ਬਾਬੇ, ਠੀਕ ਆ। ਤੇ ਇਹਦੀ ਸਾਫ਼ ਸਫਾਈ ਕਰ ਦਈਏ। ਚੱਕ ਲਾ ਆਪਣੀ ਢਿੱਡ ਵਾਲੀ, ਦੋਨੇ ਲੈ ਕੇ ਨਹੀਂ, ਇੱਕ ਲੈ ਕੇ ਨਹੀਂ ਹੁੰਦੀ।
ਪਾਈਆਂ ਦੋਨੇ ਪਈਆਂ ਚ।
ਇੱਕ ਲਗਾਈ।
ਹੈਂ? ਕਿੰਨੇ ਵਜੇ ਬੈਠੀ ਏ ਇਹ?
ਥੋੜਾ ਜਿਹਾ ਵਾਲੀ ਇੱਧਰ ਨਹੀਂ ਆਣੀ।
ਖੜ੍ਹ ਜਾ, ਟਾਈਮ ਵੇਖ ਲਈਏ। 2:30 ਵੱਜ ਗਏ। ਕਈ ਢਿੱਡ ਲੈ ਕੇ ਨਹੀਂ ਗਲ ਵਾਲੀ ਕੱਢ ਲਾ ਬਾਹਰ ਬਸ।
ਵਾਲੀ ਬੈਠੀ ਉਧਰ ਆਪਣੇ।
ਹਾਂ, ਕੱਢ ਲਾ। ਇੱਕ ਹੀ ਲੈਣਾ ਆਪਣਾ ਤੇ ਕੱਢ ਲਾ ਮੁੰਡਿਆ ਫਿਰ, ਤੇ ਚੱਲਦੇ ਆ ਫਿਰ। ਤੇ ਕੱਟ ਲਈਏ ਬਦਾਮ, ਛਿੱਲ ਲਾ ਇੱਧਰ। ਉਹ ਡੁੱਗੇ, ਉਹ ਡੁੱਗ। ਤੇ ਮੈਂ ਕਰ ਦਵਾਂ ਨੱਕ ਲਾ ਦੂੰ ਮੇਰੇ ਸਾਲਿਆ।
ਇੱਕ ਵਾਰੀ ਇਹਨੂੰ।
ਨਹੀਂ, ਬਦਾਮ ਨੂੰ ਛਿੱਲ ਤੇ ਕੱਟ ਕੇ। ਕਿੰਨੇ ਕੱਟਣੇ ਆ, ਸੱਤ ਕਿ ਅੱਠ?
ਅੱਠ। ਅੱਠ ਕੱਟ ਦੇ।
ਦੋਨਾਂ ਦੇ ਇਕੱਠੇ ਕੱਟ ਦਈਏ ਕਿਵੇਂ?
ਅੱਡੋ ਅੱਡ।
ਅੱਡੋ ਅੱਡ। ਲੈ ਵੀ 16 ਬਦਾਮ ਅੱਡ ਕੱਢ ਲਾ ਛਿੱਲ ਕੇ ਤੇ ਫਿਰ ਕੱਟ ਦਿਆਂਗੇ।
ਤੇਰੀ।
ਤੇ ਵੀਰੋ, ਤੇ ਹੁਣ ਚੱਲਦੇ ਆਂ ਘਰੇ ਆਪਾਂ। ਤੇ ਬਦਾਮ ਬਦੂਮ ਕੱਟ ਆਏ ਸੀਗੇ ਤੇ ਮਨਪ੍ਰੀਤ ਨੇ ਪਾਤੇ ਸੀਗੇ। ਤੇ ਚੱਲ ਕੇ ਨਹਾਉਣੇ ਆ ਤੇ ਵੀਡੀਓ ਵੂਡੀਓ ਪਾਉਣੇ ਚੱਲ ਕੇ ਨਾ। ਅੱਜ ਪਈ ਨਹੀਂ, ਲੇਟ ਜਿਹੀ ਹੋ ਗਈ ਸੀ, ਅੱਗੇ ਨਹੀਂ ਤੜਕੇ ਸੈੱਟ ਕਰ ਦਿੰਦਾ ਮੈਂ। ਚਲੋ ਫਿਰ ਨਹਾ ਲਈਏ ਤੇ ਕਰਦੇ ਆਂ ਫਿਰ ਚੱਲ ਕੇ। ਤੇ ਨਹਾ ਕੇ ਹੋ ਗਏ ਫਰੈਸ਼ ਤੇ ਹੁਣ ਪਏ ਹਵਾ ਹੁਵਾ ਲੈਂਦੇ ਆ ਕਿਰਾ। ਪੱਖਾ ਚੱਲੂਗਾ ਕਿਉਂ ਗਰਮੀ ਹੋ ਗਈ ਬਹੁਤ ਜ਼ਿਆਦਾ। ਪੱਖਾ ਪੂਰਾ ਫੁੱਲ ਤੇ ਚੱਲੀ। ਹੁਣ ਵੀਡੀਓ ਵੂਡੀਓ ਪਾ ਲਈਏ YouTube ਤੇ ਤੇ ਰੈਡੀ ਤੇ ਫਿਰ ਚੱਲਦੇ ਉਧਰ ਦੁਬਾਰੇ ਤੇ ਉਹ ਕਰਦੇ ਆ ਕੰਮ ਧੰਦਾ ਮਾੜਾ ਮੋਟਾ ਹਨਾ। ਤੇ ਚਲੋ ਵੀਡੀਓ ਵੂਡੀਓ ਪਾਈਏ ਤੇ ਕਰਦੇ ਆ ਵੀਡੀਓ। ਤੇ ਹੁਣ ਆਪਾਂ ਨਹਾ ਨੂਹ ਕੇ ਹੋਏ ਫਰੈਸ਼, ਵੀਡੀਓ ਵੂਡੀਓ ਪਾ ਲਈ ਤੇ ਮੈਂ ਕਿਹਾ ਮਾੜੀ ਮੋਟੀ ਨਾ ਝਲਕ ਮਾਰ ਲਈਏ ਬੱਚਿਆਂ ਤੇ ਆਪਣੇ ਤੇ। ਤੇ ਇੱਧਰਲੀ ਜੋੜੀ ਦੇ ਆਂਡੇ ਲਾਹ ਲਏ ਸੀ ਤੇ ਹੁਣ 100 ਚੋਂ 90% ਮੈਨੂੰ ਲੱਗਦਾ ਵੀ ਆਪਣੀ ਇਸ ਜੋੜੀ ਨੇ ਵੀ ਆਂਡੇ ਲਾਹ ਲਏ। ਇੱਕ ਮਿੰਟ, ਦਿਖਾ ਦੇ ਮਾੜਾ ਜੀ, ਇੱਕ ਮਿੰਟ ਬਾਬੇ, ਤੇ ਫਲੈਸ਼ ਜਗਾ ਲਈ ਮਾੜੀ ਫੋਨ ਦੀ। ਲਓ ਜੀ, ਲਾਇਆ ਕਿ ਲਾਇਆ? ਲਓ ਜੀ, ਇਹ ਵੀ ਦੋਨੇ ਅੰਡੇ ਲਾਈ ਪਈ, ਦੋਨੇ ਉਹ ਲਾਈ ਪਈ। ਹੁਣ ਬੱਚੇ ਕੱਢਣ ਤੇ ਆਏ, ਹੁਣ ਭੈਣ ਦੇ ਬੱਚੇ ਉਹ ਪਹਿਲਾਂ ਨੇ ਪਾਲਦੀਆਂ ਨਹੀਂ ਤੇ ਨਵੇਂ ਅੰਡੇ ਲਾ ਲੈਂਦੀਆਂ। ਤੇ ਚਲੋ ਬਾਬੇ, ਚੱਲਦੇ ਹਾਂ ਉਧਰ ਮਨਪ੍ਰੀਤ ਕੋਲ ਆਪਾਂ ਤੇ ਵੇਹਨੇ ਕੋਈ ਹੋਰ ਹਨਾ ਚੱਲ ਕੇ। ਵੀਰਿਓ, ਤੇ ਆ ਗਏ ਆਪਾਂ ਇੱਧਰ ਹਨਾ ਦੂਜੇ ਘਰੇ। ਤੇ ਆਪਣੀ ਆਹ ਯਾਰ ਨਾ ਖੁਰਾਕ ਹਿਲਾਉਣ ਵਾਲੀ ਆ, ਵੇਖੋ ਐ ਗੰਢਾਂ ਹੀ ਵੱਝ ਗਈਆਂ ਸੀ, ਗਿੱਲੇ ਹੋਣ ਕਾਰਨ ਪਾਪੜ ਜੇ ਵੱਝ ਗਿਆ ਸੀ। ਇਹ ਐਂ ਭੁਰਭੁਰੀ ਕਰਨੀ ਪਊਗੀ ਇਹਨੂੰ। ਹੁਣ ਹਿਲਾ ਦਈਏ ਸਮਾਰ ਕੇ ਆਪਾਂ, ਠੀਕ ਹੈ, ਖੁਰਾਕ ਨੂੰ ਵਧੀਆ ਚੰਗੀ ਤਰ੍ਹਾਂ ਨਾਲ। ਤੇ ਬਾਕੀ ਧੁੱਪ ਵੀ ਗਈ ਹੁਣ ਤਾਂ, ਦਿਨ ਜੇ ਛਿਪ ਗਿਆ। ਬਾਕੀ ਬੱਦਲਾਂ ਕਾਰਨ ਵੀ ਹੋਇਆ ਪਿਆ ਚੱਕਰ ਨਾ। ਤੇ ਇਹਨੂੰ ਹਿਲਾ ਦਈਏ ਆਪਾਂ, ਤੁਹਾਨੂੰ ਫੇਰ ਦਿਖਾਉਣੇ ਹੈਗੇ ਜੀ। ਤੇ ਹੁਣ ਚੱਲ ਪਏ ਘਰ ਨੂੰ ਤੇ ਚੱਲ ਕੇ ਪਾਉਣੇ ਦਾਣਾ ਪਾਣੀ ਕਬੂਤਰਾਂ ਨੂੰ ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ ਗੱਲਾਂ ਬਾਤਾਂ, ਠੀਕ ਆ ਜੀ। ਆ ਗਏ ਘਰੇ ਤੇ ਪਾਣੀ ਪੂਣੀ ਪਾ ਦਈਏ ਇਹਨਾਂ ਨੂੰ ਸਾਰਿਆਂ ਨੂੰ, ਦਾਣੇ ਦੂਣੇ ਪਾ, ਦਾਣੇ ਤਾਂ ਵੈਸੇ ਪਏ, ਦਾਣੇ ਹੋਰ ਪਾ ਦਾਂਗੇ ਤੇ ਪਾਣੀ ਪਾ ਦਈਏ ਧੋ ਕੇ ਇਹਨਾਂ ਨੂੰ ਹਨਾ। ਲਓ ਜੀ, ਧਰਤਾ ਪਾਣੀ ਤੇ ਦਾਣੇ ਪਾ ਦਈਏ ਇਹਨਾਂ ਨੂੰ ਹੋਰ ਆਪਾਂ ਨਾ। ਇੱਕ ਮਿੰਟ। ਲਓ ਜੀ, ਆਜੋ, ਆਜੋ, ਆਜੋ। ਲੈ ਵੀ ਦਾਣੇ ਖਾਣ ਲੱਗੇ। ਚਲੋ ਬਾਬਿਓ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, bye bye.